ਸਰਕਾਰੀ ਆਈਟੀਆਈ ਮੋਰਿੰਡਾ ਵਿਖੇ 5 ਦਸੰਬਰ ਤੋਂ ਲੈ ਕੇ 13 ਦਸੰਬਰ ਤੱਕ ਨੰਦਨੀ ਫਾਊਂਡੇਸ਼ਨ ਦੇ ਵੱਲੋਂ Employability Skill Training Program camp ਲਾਇਆ ਗਿਆ। ਦੱਸ ਦਈਏ ਕਿ ਸੰਸਥਾ ਦੇ ਵਿੱਚ ਚੱਲ ਰਹੀਆਂ ਟ੍ਰੇਡਾਂ ਜਿਵੇਂ ਕਿ ਕੋਪਾ, ਕਟਾਈ, ਸਿਲਾਈ, ਕਢਾਈ, ਕੋਸਮੈਟੋਲੋਜੀ ਅਤੇ ਪੰਜਾਬੀ ਸਟੈਨੋਗ੍ਰਾਫੀ ਦੇ ਸਿੱਖਿਆਰਥੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਸੰਸਥਾ ਦੇ ਮੁੱਖ ਅਧਿਆਪਕਾ ਸ਼੍ਰੀਮਤੀ ਬਲਦੀਸ਼ ਕੌਰ ਦੇ ਵੱਲੋਂ ਸਿੱਖਿਆਰਥੀਆਂ ਸਕਿੱਲ ਪ੍ਰੋਗਰਾਮਾਂ ਦੇ ਲਈ ਉਤਸ਼ਾਹਿਤ ਕੀਤਾ ਗਿਆ। ਇਸ ਮੌਕੇ ਤੇ ਸਟਾਫ ਪ੍ਰਭਜੋਤ ਕੌਰ ਅਤੇ ਇੰਸਪੈਕਟਰ ਸ਼੍ਰੀ ਲਵਜੋਤ ਸਿੰਘ, ਸਤਕਾਰ ਸਿੰਘ, ਅਰੁਣ, ਜਸ਼ਨਦੀਪ ਕੌਰ, ਸ਼੍ਰੀਮਤੀ ਕਿਰਨਜੀਤ ਕੌਰ ਤੇ ਹੋਰ ਲੋਕ ਸ਼ਾਮਲ ਰਹੇ। ਦੱਸ ਦਈਏ ਕਿ ਨੰਦਨੀ ਫਾਊਂਡੇਸ਼ਨ ਦੀ ਟੈਕਨੀਕਲ ਟ੍ਰੇਨਰ ਮਿਸ ਦੀਪਿਕਾ ਚਾਵਲਾ ਦੇ ਵੱਲੋਂ ਸਿੱਖਿਆਰਥੀਆਂ ਨੂੰ ਇੰਪਲੋਇਬਿਲਟੀ ਸਕਿੱਲ ਬਾਰੇ ਵੀ ਗਿਆਨ ਦਿੱਤਾ ਗਿਆ।
Good afternoon, everyone. तो सर, ये जो ट्रेनिंग है, it is regarding employability skills training program. My name is Deepika and I am from Nandi Foundation. So Government ITI Women Morinda की तरफ से हमें ये स्पेस मिली है स्टूडेंट्स को एम्प्लॉयबिलिटी स्किल्स के लिए ट्रेनिंग के लिए, जिसमें हम बेसिकली बच्चों को 6 डेज़ की एम्प्लॉयबिलिटी स्किल्स ट्रेनिंग देते हैं। एंड इस ट्रेनिंग में बच्चे confidence boosting, interview preparation, mock interviews कैसे देने हैं एंड कम्युनिकेशन स्किल्स, जॉब्स के लिए बच्चों के जो चांसेस हैं वो ओपन होते हैं। इसके लिए हमें जो प्रिंसिपल मैडम है, हम उनका बहुत थैंकफुल है, because उन्होंने हमें अलाउ किया हमारे स्टूडेंट्स को ट्रेनिंग करने के लिए, because I believe कि पंजाब के स्टूडेंट्स में भी बहुत स्ट्रेंथ एंड बहुत अपॉर्चुनिटीज़ की उनको ज़रूरत है and we are going to polish that. So आज का जो हमारा डे है, आज हमारा चल रहा है role play, which is based on different topics like fitness friends, dietitians, doctors, stress managers and timekeepers. So 20 minutes दिए गए थे इन स्टूडेंट्स को रोल प्ले के लिए एंड इन 20 मिनट्स में स्टूडेंट्स ने अपने आइडियाज़, अपने ऑर्गेनिक आइडियाज़, अपने टैलेंट को यूज़ करके रोल प्ले प्रिपेयर किया था। एंड इस रोल प्ले के थ्रू उनका जो स्ट्रेस होता है, जो स्टेज पर जब वो आते हैं नर्वसनेस होती है, वो ख़त्म होती है, कॉन्फिडेंस बूस्ट होता है, कॉन्फिडेंस बिल्ड होता है। अब मुझे लगता है कि हमारे जो स्टूडेंट्स हैं, they are ready for the jobs, plus they are also ready कि कहीं भी जाकर उनको स्टेज पर बोलना है, so they will do it happily and confidently. Am I right, everyone? Yes, ma'am. So this is all about the training.
ਆਈਟੀਆਈ ਮੋਰਿੰਡਾ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ? ਕਿਸ ਵਿਸ਼ੇ ਦੇ ਸੰਬੰਧ ਵਿੱਚ ਲਵਾਇਆ ਗਿਆ?
ਸਰ, ਐਕਚੁਅਲੀ ਉਹ ਰੁਜ਼ਗਾਰ ਯੋਗਤਾ ਦੇ ਸੰਬੰਧ ਸੀਗਾ। ਰੁਜ਼ਗਾਰ ਯੋਗਤਾ ਦੇ ਹੁਨਰ। ਉਸ ਵਿਸ਼ੇ ਤੇ ਅਸੀਂ ਇੱਕ ਮਤਲਬ ਕਿ ਇੱਕ ਹਫ਼ਤੇ ਦਾ ਪ੍ਰੋਗਰਾਮ ਹੈ ਇੱਕ। ਤੇ ਨੰਦੀ ਫਾਊਂਡੇਸ਼ਨ ਨਾਲ ਅਸੀਂ ਟਾਈ ਅਪ ਕੀਤਾ ਸੀ। ਉਹਦੇ ਸੰਬੰਧ ਚ ਉਹਨਾਂ ਨੇ ਹੀ ਇਹ ਮਤਲਬ ਕਿ ਸਾਡੇ ਚ ਕਲਾਸਿਸ ਲਗਾ ਰਹੇ ਹੋ ਇੱਕ ਹਫ਼ਤੇ ਦੀਆਂ।
ਤੇ ਉਹਦੇ 'ਚੋਂ ਬੱਚਿਆਂ ਨੂੰ ਇੰਟਰਵਿਊਜ਼ ਕਿਵੇਂ ਦੇਣੀਆਂ ਨੇ, ਆਨਲਾਈਨ ਰੁਜ਼ਗਾਰ ਕਿਵੇਂ ਲੈਣਾ ਹੈ ਉਹਨਾਂ ਨੇ, ਤੇ ਵੈਸੇ ਉਹਨਾਂ ਨੂੰ ਰੋਲ ਪਲੇ ਵਗੈਰਾ, ਉਹ ਮਤਲਬ ਇਦਾਂ ਦੀ ਟ੍ਰੇਨਿੰਗ ਦੇ ਰਹੇ ਆ।
ਇਹ ਪੰਜਾਬ ਸਰਕਾਰ ਦੇ ਉਪਰਾਲਾ ਹੈਗਾ ਜਾਂ ਕੋਈ ਉਹ ਪ੍ਰਾਈਵੇਟ ਸੰਸਥਾ ਹੈਗੀ ਹੈ?
ਨਹੀਂ ਸਰ, ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ, ਉਹਦੇ 'ਚ ਅਸੀਂ ਇਹ ਨੰਦੀ ਫਾਊਂਡੇਸ਼ਨ ਵੱਲੋਂ ਬੇਸਿਕ ਕਾਸਮੈਟੋਲੋਜੀ ਦਾ ਟਾਈ ਅਪ ਹੋਇਆ ਉਹਨਾਂ ਦਾ ਸਾਡੇ ਡਿਪਾਰਟਮੈਂਟ ਨਾਲ। ਪਰ ਇਹ ਐਕਸਟਰਾ ਕਲਾਸਿਸ ਅਸੀਂ ਉਹਨਾਂ ਤੋਂ ਵੈਸੇ ਕਈ ਸਾਲਾਂ ਤੋਂ ਲਗਵਾ ਰਹੇ ਹਾਂ।
ਜੀ।
ਹਾਂਜੀ।
ਮੈਡਮ, ITI ਦੇ ਵਿੱਚ ਕਿੰਨੇ ਕੁ ਸਟੂਡੈਂਟ ਹੈਗੇ ਜੀ?
ਸਾਡੇ ਕੋਲ ਸਰ 196 ਸਟੂਡੈਂਟ ਨੇ।
ਜੀ।
ਹਾਂਜੀ, ਜਿੰਨੀਆਂ ਸਾਡੇ ਕੋਲ, ਮਤਲਬ ਸਾਡੇ ਕੋਲ ਇੰਨੀ ਹੀ ਸੀਟਾਂ ਨੇ, ਉਨੀ 100% ਐਡਮਿਸ਼ਨ ਹੈ ਸਰ ਸਾਡੀ।
ਜੀ, ਬਲਾਕ ਪੱਧਰ ਤੇ ਜਾਂ ਬੱਚੇ ਬਾਹਰ ਦੇ ਵੀ ਹੈਗੇ ਜੀ?
ਨਹੀਂ ਸਰ, ਬਾਹਰ ਤੋਂ ਵੀ ਆਉਂਦੇ ਨੇ, ਜਿਵੇਂ ਚਮਕੌਰ ਸਾਹਿਬ ਤੋਂ, ਇੱਧਰ ਸਮਰਾਲੇ ਤੋਂ, ਇੱਧਰ ਸਰਹੰਦ ਤੋਂ, ਇੱਧਰ ਖਰੜ ਸਾਈਡ ਤੋਂ। ਸਾਰੀਆਂ ਸਾਈਡਾਂ ਤੋਂ ਬੱਚੇ ਆਉਂਦੇ ਆ ਸਾਡੇ ਕੋਲ।
ਜੀ, ਤੇ ਬੱਚੇ ਹੈਗੇ ਨੇ ਜਿਹੜੇ, ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਸਰਕਾਰ ਦੇ ਹੋਰ ਕੀ ਉਪਰਾਲੇ ਹੈਗੇ ਜੀ?
ਸਰਕਾਰ ਸਰ ਬਹੁਤ ਉਪਰਾਲੇ ਕਰ ਰਹੀ ਹੈ, ਜਿਵੇਂ ਅਸੀਂ ਅਪ੍ਰੈਂਟਿਸਸ਼ਿਪ ਪੋਰਟਲ ਤੇ ਬੱਚਿਆਂ ਨੂੰ ਰਜਿਸਟਰ ਕਰਾਉਂਦੇ ਹਾਂ ਤੇ ਉਹਦੇ 'ਚ ਫਿਰ ਅਪ੍ਰੈਂਟਿਸਸ਼ਿਪ ਲੱਗਦੀ ਹੈ ਬੱਚਿਆਂ ਦੀ। ਤੇ ਉਹਦੇ 'ਚ ਸਰਕਾਰ ਉਹਨੂੰ 7,500 ਰੁਪਇਆ ਬੱਚੇ ਨੂੰ ਦਿੰਦੀ ਹੈ ਤੇ ਫਿਰ ਉਹ ਤੋਂ ਬਾਅਦ ਉਹ ਜੌਬ ਲਈ ਐਲੀਜੀਬਲ ਹੋ ਜਾਂਦਾ ਹੈ। ਤੇ ਪਲੇਸਮੈਂਟ ਵੀ ਅਸੀਂ ਉਹਦੇ ਲਈ ਅਲੱਗ-ਅਲੱਗ, ਜਿਵੇਂ ਰੋਪੜ ਹੈ ਜਾਂ ਫਿਰ ਸਾਡੇ ITI 'ਚ ਹੈ, ਖਰੜ ਹੈ, ਅਸੀਂ ਰੁਜ਼ਗਾਰ ਮੇਲੇ ਲਵਾਉਂਦੇ ਰਹਿੰਦੇ ਹਾਂ। ਉਹਦੇ 'ਚ ਬੱਚੇ ਪਲੇਸ ਹੋ ਜਾਂਦੇ ਆ ਤੇ ਵਧੀਆ, ਅਤੇ 10 ਤੋਂ 15,000 ਤੱਕ ਮੁੱਢਲਾ ਉਹਨਾਂ ਨੂੰ ਉਹ ਦਿੰਦੇ ਆ ਵੇਤਨ।
ਟ੍ਰੇਨਿੰਗ ਕੈਂਪ ਲੱਗਿਆ ਹੈਗਾ, ਇਹ ਕਿੰਨੇ ਸਮੇਂ ਤੋਂ ਲੱਗਿਆ ਹੋਇਆ ਜੀ?
ਇਹ ਸਰ ਮੰਡੇ ਤੋਂ ਫਰਾਈਡੇ ਤੱਕ।
ਮੰਡੇ ਤੋਂ ਫਰਾਈਡੇ ਤੱਕ।
ਹਾਂਜੀ, ਇੱਕ ਹਫ਼ਤੇ ਦਾ ਹੈ।
ਇੱਕ ਹਫ਼ਤੇ ਦਾ।
ਹਾਂਜੀ।
ਇਹਦਾ ਕੋਈ ਸਮਾਂ ਹੁੰਦਾ ਲੱਗਣ ਦਾ ਜਾਂ ਤੁਸੀਂ ਹਰ ਮੰਥਲੀ ਲਵਾਉਂਦੇ ਹੈਗੇ ਜੀ?
ਨਹੀਂ ਸਰ, ਇਹ ਸਾਲ 'ਚ ਇੱਕ ਵਾਰ ਲਵਾ ਦਿੰਦੇ ਹਾਂ ਅਸੀਂ ਟ੍ਰੇਨਿੰਗ। ਇਹ ਤੋਂ ਇਲਾਵਾ ਵੀ ਅਸੀਂ ਅਲੱਗ-ਅਲੱਗ, ਜਿਵੇਂ ਹੁਣ ਸਾਡੇ ਕੋਲ ਸੈਲਫ ਡਿਫੈਂਸ ਦੀਆਂ ਕਲਾਸਿਸ ਲੱਗਣੀਆਂ ਅਗਲੇ ਹਫ਼ਤੇ ਤੋਂ। ਅਸੀਂ ਇਦਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਟ੍ਰੇਨਿੰਗ ਬੱਚਿਆਂ ਨੂੰ ਜਿਹੜੀ ਜ਼ਰੂਰਤ ਹੈ ਕੁੜੀਆਂ ਲਈ ਸਪੈਸ਼ਲ ਅਸੀਂ ਲਵਾਉਂਦੇ ਰਹਿੰਦੇ ਹਾਂ। ਆਪਣੇ ਲੈਵਲ ਤੇ ਵੀ ਤੇ ਗਵਰਨਮੈਂਟ ਵੱਲੋਂ ਵੀ ਜੇ ਕੋਈ ਇੰਸਟਰਕਸ਼ਨਾਂ ਆਉਂਦੀਆਂ, ਅਸੀਂ ਉਹਦੇ ਹਿਸਾਬ ਨਾਲ ਵੀ ਲਵਾ ਦਿੰਦੇ ਹਾਂ।
ਬਲਾਕ ਦੇ ਜਾਂ ਹੋਰ ਦੇ ਨੇੜੇ ਤੇੜੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ
ਸਰ, ਅਸੀਂ ਤਾਂ ਇਹੀ ਕਹਾਂਗੇ, ਸਾਡੀ ਲੜਕੀਆਂ ਦੀ ਸੰਸਥਾ ਹੈ ਤੇ ਇੱਥੇ ਤੁਸੀਂ ਆਪਣੇ ਬੱਚਿਆਂ ਨੂੰ ਭੇਜੋ ਤਾਂ ਕਿ ਅਸੀਂ ਉਹਨਾਂ ਨੂੰ ਇੱਕ ਕਾਮੇ ਤਿਆਰ ਕਰਕੇ ਭੇਜੀਏ।
ਕਿਸ ਤਰ੍ਹਾਂ ਦਾ ਕੰਮ ਸਿਖਾਇਆ ਜਾ ਸਕਦਾ ਜੀ ITI ਦੇ ਵਿੱਚ?
ਸਰ, ਸਾਡੇ ਕੋਲ ਜਿਵੇਂ ਹੱਥ ਦੇ ਕੰਮ ਨੇ, ਸੀਵਿੰਗ ਟੈਕਨੋਲੋਜੀ ਹੈ, ਐਮਬ੍ਰੋਇਡਰੀ ਦਾ, ਐਮਬ੍ਰੋਇਡਰੀ ਜਿਵੇਂ ਹੱਥ ਦੀ ਹੈ ਦੇ ਮਤਲਬ ਫੁਲਕਾਰੀ ਹੈ, ਸਿੰਧੀ ਹੈ, ਇੱਦਾਂ ਹਰ ਤਰ੍ਹਾਂ ਦੀ ਅਸੀਂ ਕੰਮ ਕਰਵਾਉਂਦੇ ਹਾਂ ਹਾਂਜੀ, ਸਟਿਚਿੰਗ ਤੇ ਸਾਡੇ ਕੋਲ ਕੰਪਿਊਟਰ ਦੀ ਵੀ ਟ੍ਰੇਡ ਹੈ।
ਸਟਿਚਿੰਗ ਨੂੰ ਲੈ ਕੇ ਜੀ।
ਕੰਪਿਊਟਰ ਲਈ ਵੀ ਅਸੀਂ ਮਤਲਬ ਬੱਚੇ ਤਿਆਰ ਕਰਕੇ ਪੂਰੇ ਤਰ੍ਹਾਂ ਸਕਿੱਲ ਉਹਨਾਂ ਨੂੰ ਦੇ ਕੇ ਫਿਰ ਭੇਜਦੇ ਹਾਂ। ਤੇ ਉਹ ਤੋਂ ਬਾਅਦ ਇੱਕ ਸਾਡੇ ਕੋਲ ਬੇਸਿਕ ਕੋਸਮੈਟੋਲੋਜੀ, ਜਿਹਨੂੰ ਇੱਕ ਪਾਰਲਰ ਵੀ ਕਹਿੰਦੇ ਆਪਾਂ, ਉਹ ਵੀ ਸਾਡੇ ਕੋਲ ਬੱਚੇ ਤਰ੍ਹਾਂ, ਇੱਕ ਸਾਡੇ ਕੋਲ ਸਟੈਨੋ ਦਾ ਕੋਰਸ ਵੀ ਹੈ, ਪੰਜਾਬੀ ਸਟੈਨੋ ਦਾ।
ਜੀ ਜੀ
ਇਹ ਸਾਰੇ ਤਰ੍ਹਾਂ ਦੇ ਮਤਲਬ ਬੱਚੇ ਸਾਡੇ ਕੋਲ 100% ਐਡਮਿਸ਼ਨ ਹੋ ਜਾਂਦੀ ਹੈ ਸਾਡੀ। ਵਧੀਆ ਤਰੀਕੇ ਨਾਲ ਸਾਡੇ ਜਿਹੜੇ ਟੀਚਰ ਹੈ ਉਹ ਜਾਂਦੇ ਆ ਤੇ ਐਡ ਕਰਦੇ ਆ ਆਪਣੀ ITI ਤੇ ਵਧੀਆ ਸਾਡੇ ਕੋਲ ਐਡਮਿਸ਼ਨ ਹੁੰਦੀ ਹੈ ਤੇ ਵਧੀਆ ਬੱਚੇ ਅਸੀਂ ਤਿਆਰ ਕਰਕੇ ਕਾਮੇ ਇੱਕ ਅਸੀਂ ਭੇਜਦੇ ਹਾਂ ਮਾਰਕੀਟ 'ਚ, ਜਿਹੜੇ ਆਪਣਾ ਰੁਜ਼ਗਾਰ ਆਪ ਪੈਦਾ ਕਰ ਲੈਂਦੇ ਆ।
ਜਾਂ ਪੰਜਾਬ ਸਰਕਾਰ ਨੇ ਕੋਈ ਜੋਬ ਕੱਢਣੀ ਨੌਕਰੀ ਆ, ਉਹਦੇ ਲਈ ਵੀ ਆਈਟੀਆਈ ਜ਼ਰੂਰੀ ਹੈ?
ਹਾਂਜੀ, ਉਹਦੇ ਲਈ ਜਿਹੜੀ ਪੰਜਾਬ ਸਰਕਾਰ ਦੇ ਜਿਵੇਂ ਅਲੱਗ-ਅਲੱਗ ਫੀਲਡ ਵਿੱਚ ਜਿਵੇਂ ਹਰ ਇੱਕ ਜਗ੍ਹਾ ਆਈਟੀਆਈ ਜ਼ਰੂਰੀ ਹੋ ਜਾਂਦੀ ਹੈ।
ਆਈਟੀਆਈ ਜ਼ਰੂਰੀ।
ਆਈਟੀਆਈ ਨੂੰ ਪਹਿਲ ਦਿੱਤੀ ਜਾਂਦੀ ਹੈ। ਹੁਣੇ ਪਿਛਲੇ ਮਹੀਨੇ ਇੱਕ ਲਾਈਨਮੈਨ ਤੇ ਸਹਾਇਕ ਲਾਈਨਮੈਨ ਭਰਤੀ ਹੋਏ ਆ ਬਿਜਲੀ ਬੋਰਡ 'ਚ।
ਆਈਟੀਆਈ ਕੀਤੀ ਸੀ?
ਹਾਂ, ਉਹ ਆਈਟੀਆਈ ਵਾਲੇ ਬੱਚਿਆਂ ਨੂੰ ਪਹਿਲ ਦਿੱਤੀ ਗਈ ਹੈ ਉਹਦੇ 'ਚ। ਉਹ ਸਾਨੂੰ ਇਹਦੇ ਤੇ ਮਾਣ ਮਹਿਸੂਸ ਹੋ ਰਿਹਾ ਵੀ ਸਾਡੇ ਆਈਟੀਆਈ ਦੇ ਬੱਚੇ ਹੀ ਭਰਤੀ ਹੋਏ ਆ ਉਹਦੇ 'ਚ ਜ਼ਿਆਦਾ।
ਜੀ।